ਹੈਂ ਬਾਬਾ ਓਏ, ਤੂੰ ਮੈਨੂੰ ਇੱਕ ਗੱਲ ਦੱਸ ਯਾਰ, ਦੋ ਦਿਨਾਂ ਦੀ ਮੇਰੇ ਦਿਮਾਗ 'ਚ ਰੜਕੀ ਜਾਂਦੀ ਹੈ।
ਓ ਦੋ ਪੁੱਛ ਬਾਹਰ ਕੱਢ ਫਿਰ ਰੜਕੀ ਮਾਰੀ ਆ।
ਹਾਂ ਸੁਣ ਵੀ ਬਾ ਗੱਲ ਤਾਂ ਸੁਣ ਲੈ, ਖੜ ਕੇ ਗੱਲ ਸੁਣ ਇੱਕ ਮਿੰਟ।
ਅੱਖ 'ਚ ਰੜਕ ਤੇ ਬੁੜੀ ਨੂੰ ਮੜਕ ਮਾਰ ਹੈ ਤੇ ਖੜ ਕੇ ਖੜ ਕੇ
ਵੀ ਬਾਹਰ ਜਾਣ 'ਚ ਫਾਇਦਾ ਕਿ ਫਾਇਦਾ ਨਹੀਂ?
ਪੂਰੇ ਹੀ ਫਾਇਦਾ, ਕਬਜੀ ਮਾਰੀ ਆ, ਸਰੀਰ ਨੂੰ ਗਰਮਾਇਸ਼ ਜਾਰੀ ਹੋ ਜਾਂਦੀ ਹੈ।
ਓਏ ਉਹ ਨਹੀਂ ਕਹਿੰਦਾ ਖਸਮਾ ਮੈਂ, ਓਏ ਉਹ ਮੈਂ ਤਾਂ ਦੂਜਾ ਬਾਹਰ ਕਹਿਣਾ ਵੀ ਬਾਹਰ ਕੈਨੇਡਾ ਅਮਰੀਕਾ, ਹਾਂ ਉਧਰ ਕਹਿਣਾ ਯਾਰ।
ਹੋਰ ਕਿਵੇਂ? ਅੱਛਾ ਅੱਛਾ, ਉਹ ਲੈ ਬਾਹਰ ਦੀ ਸੁਣ ਲਾ ਗੱਲ।
ਹਾਂ
ਮੈਂ ਬਾਗਾ ਇੰਗਲੈਂਡ ਤੇ ਪੰਜ ਸੱਤ ਸਾਲ ਪੜਿਆ ਵਾਲਾ ਸੀ, ਪੰਜ ਸੱਤ ਸਾਲ ਲਾਏ ਤੇ ਉਸ ਤੋਂ ਬਾਅਦ ਮੇਰਾ ਬਾਪੂ ਕਹਿੰਦਾ ਮੈਂ ਜਾਣਾ।
ਹਾਂ, ਇੰਗਲੈਂਡ ਤੈਨੂੰ ਕੌਣ ਲੈ ਗਿਆ? ਆ ਹਾਂ ਠੀਕ ਆ। ਹੂੰ ਅੱਛਾ, ਫੇਰ?
ਮੈਂ ਕਿਹਾ ਲੈ ਤੂੰ ਆ ਜਾ, ਮੇਰੀ ਜਾਣ ਪਛਾਣ ਵਾਲੀ ਸੀ ਉੱਥੇ।
ਹਾਂ, ਜਾਣ ਪਛਾਣ ਤਾਂ ਚੰਗੇ ਬੰਦੇ ਦੀ ਬਣਦੀ ਆ।
ਉਹ ਹਾਂ, ਮੇਰੇ ਆਪਣਾ ਡੈਰੀ ਦਾ ਕੰਮ ਸੀ ਉੱਥੇ।
ਠੀਕ ਹੈ।
ਤੇ ਇਹਦਾ ਕਿਹੜਾ ਹੁਣ ਕੋਈ ਜਨਮ ਪੱਤਰੀ ਸੀ ਵੀ ਨਵਾਂ ਕਾਕਾ ਹੋਇਆ, ਪਝੱਤਰ ਸਾਲ ਦੀ ਉਮਰ ਸੀ, ਕਦੇ ਆਧਾਰ ਕਾਰਡ ਚੱਲਦਾ ਹੀ ਭਣੋਈਏ ਦਾ।
ਹਾਂ
ਕੁੱਟ ਭੰਨ ਕੇ ਮੈਂ ਪਾਸਪੋਰਟ ਬਣਾ ਲਿਆ।
ਹੂੰ ਹੂੰ
ਪਾਸਪੋਰਟ ਬਣਾ ਕੇ ਫੜ ਕੇ ਬਾਂਹ ਨੂੰ ਜਹਾਜ਼ ਤੇ ਬਾਹਰਿਆ, ਜਹਾਜ਼ ਤੇ ਬਾਹਰਿਆ ਜੀ, ਜਾ ਉਤਰੇ ਇੰਗਲੈਂਡ ਚ।
ਅੱਛਾ। ਹਾਂ ਹਾਂ
ਇਹਨੂੰ ਹੁਣ ਉੱਥੋਂ ਦਾ ਮਾਹੌਲ ਕੀ ਪਤਾ।
ਹਾਂ, ਇਹਨੂੰ ਤਾਂ ਕੀ ਪਤਾ, ਤੈਨੂੰ ਵੱਧ ਪਤਾ ਸੀ।
ਹਾਂ, ਮੇਰੀ ਜਾਣ ਪਛਾਣ ਕਰਕੇ ਜਦੋਂ ਉਤਰਿਆ, ਮਹਿਮਾਨ ਨੇ ਮੈਨੂੰ ਪਾਈ ਜੱਫੀ, ਕਹਿੰਦਾ how are you?
ਹਾਂ
ਇਹਨੇ ਜੋੜਾ ਲਾ ਲਿਆ। ਕਹਿੰਦਾ
ਹਾਂ, ਇਹਨੇ ਇਹ ਜਿਹਾ ਕੁਛ ਕਿੱਥੇ ਦੇਖਿਆ ਸੀ?
ਕਹਿੰਦਾ ਭੈਣ ਦਾ ਜਰਾ ਸੜਕ 'ਤੇ ਹੀ ਮਾੜਾ ਕੰਮ। ਉਹ ਮੈਂ ਕਿਹਾ ਨਹੀਂ ਪਾਪਾ, ਇੱਥੇ ਐਂ ਚੱਲਦਾ, ਇੱਥੇ ਮੈਂ ਕਿਹਾ ਜੱਫੀ ਪਾ ਕੇ, ਇੱਥੇ ਮੈਂ ਕਿਹਾ ਜੱਫੀ ਪਾ ਕੇ ਮਿਲਦੇ ਆ।
ਹਾਂ, ਫੇਰ ਵੀ ਫੇਰ ਕੀ ਕਹਿੰਦਾ?
ਫੇਰ ਕੀ ਫ- ਮੈਨੂੰ ਕਹਿੰਦਾ ਪੁੱਠਾ ਚੜਾ ਮੈਨੂੰ ਤਾਂ ਪਿੰਡ ਨੂੰ ਹੁਣੇ ਆਏ।
ਹਾਂ
ਮੈਂ ਕਿਹਾ ਭੈਣ ਦੀ ਫੁੱਦੀ ਦੀ ਬਾਦਸ਼ਾਹ ਵੀ ਦੁਬਾਰੇ ਟਿਕਟ ਮਿਲ ਜੂ।
ਹਾਂ, ਇਹ ਤਾਂ ਕੀ ਜਾਈ ਖੜਾ।
ਆਏ ਨਹੀਂ, ਮੈਂ ਕਿਹਾ ਇੱਥੇ ਟਿਕਟਾਂ ਲੱਖਾਂ ਕਰੋੜਾਂ ਨਹੀਂ। ਹਾਂ
ਹਾਂ ਓਏ ਓਏ, ਕੁਛ ਤਾਂ ਤੈਨੂੰ ਮੈਂ ਇਹ ਗੱਲ ਪੁੱਛਦਾ ਸੀ ਕਿ ਵੀ ਮੈਂ ਆਪਦੇ ਬਾਰੇ ਕੀ ਸੋਚਾਂ ਯਾਰ।
ਹੂੰ ਬਸ ਪੰਜ ਚਾਰ ਸਾਲ ਕੱਟੇਗਾ, ਕੀ ਸੋਚਣ
ਕੀ ਪੰਜ ਚਾਰ ਸਾਲ ਕੱਟੇਗਾ? ਮੈਂ ਉਂ ਕਹਿਣਾ ਵੀ ਬਾਹਰ ਜਾਣਾ ਮੈਂ ਆਪ ਨੇ ਯਾਰ।
ਬਾਹਰ ਤੋਂ ਉੱਪਰ ਦਾ ਨਹੀਂ, ਜਹਾਜ਼ ਚ ਮਰ ਜਾਏਗਾ, ਦਹਿਲ ਕੇ ਜਿਹੜੇ ਸਰੀਰ ਹੈ ਤੇਰੇ
ਸਰੀਰ ਪੂਰਾ ਲੈ ਚੋਬਰ ਪਿਆ, ਤੂੰ ਦੇਖ ਤਾਂ ਲੈ ਚਾਰੇ ਪਾਸਿਓਂ ਮੈਨੂੰ ਕਿਆ
ਦੱਸੀ ਬਲੈਲਰ ਕੁੱਕੜ ਵਾਂਗੂ ਕੈਪਸੂਲਾਂ ਦੀ ਚਰਬੀ ਬਣਾ ਛੱਡੀ ਆਉਂ ਨਹੀਂ
ਕਈ ਕਾਹਦੀ ਕੈਪਸੂਲਾਂ ਦੀ ਚਰਬੀ ਬਣਾ ਰੱਖੀ ਐ।
ਆ ਜਿਹੜੇ ਖਾਂਦੇ ਹੋ
ਹੂੰ ਅੱਜ ਮੈਂ ਤਾਂ ਮੂੰਹ ਤੇ ਨਹੀਂ ਧਰਦਾ। ਉਹ ਤੂੰ ਗੱਲ ਤੂੰ ਗੱਲ ਦੱਸ ਯਾਰ ਵੀ ਬਾ- ਕਿਹੜੇ ਲੋਟ ਜਾ ਸਕਦਾ ਮੈਂ?
ਅੰਦਰ ਹੀ ਲੰਘਾਉਣਾ। ਬਾਈ ਜਾ ਕੀ ਸਕਦਾ, ਉੱਥੇ ਕੰਮ ਬਣਦਾ।
ਹੂੰ
ਤੇ ਮੈਂ ਗਿਆ ਕੰਮ ਤੇ, ਬਾਪੂ ਨੂੰ ਬਾਹ ਗਿਆ ਅੰਦਰ ਰੂਮ 'ਚ, ਲੱਕੜ ਦੇ ਘਰ ਸੀ।
ਉਹ ਤਾਂ ਹੂੰ ਹੂੰ
ਮੈਂ ਕਿਹਾ ਲੈ ਪਾਪਾ ਬਾਹਰ ਅੰਦਰ ਜਾਣਾ ਨਹੀਂ ਕਿਤੇ, ਤੂੰ ਅੰਗਰੇਜ਼ੀ ਬੋਲਣ ਨਹੀਂ ਜਾਣਦਾ, ਅੰਦਰ ਬਹਿ ਜਾ।
ਅੱਛਾ।
ਕਹਿੰਦਾ ਜੀ ਬਹਿ ਜਾਣਾ।
ਹਾਂ,
ਇਹ ਪਾਉਂਦਾ ਸੀ ਵੱਡੇ ਪੌਂਚਾਂ ਦੀ ਕੱਛ।
ਉਹ ਪਲਾਜੋ ਕਹਿ ਦਿੰਦੇ ਜਿਹਨੂੰ।
ਹਾਂ, ਜਿਹੇ ਜੀ ਮੈਂ ਪਾਉਣਾ ਵੇਖ, ਐਦੂ ਵੀ ਵੱਡੀ ਥੋੜੀ ਜਿਹੀ ਪਾਪੇ ਵਾਲੀ ਹੈ ਮੇਰੇ ਕੋਲ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ।
ਤੇ ਵੱਡੀ ਕੱਛ ਪਾਉਂਦਾ ਸੀ।
ਹਾਂ ਹਾਂ,
ਮੈਂ ਕੰਮ ਤੇ ਵਗ ਗਿਆ, ਬੁੜੇ ਨੂੰ ਟੱਟੀ ਦਾ ਜ਼ੋਰ ਪੈ ਗਿਆ, ਟੱਟੀ ਦਾ ਜ਼ੋਰ ਪੈ ਗਿਆ।
ਫੇਰ ਵੀ
ਇਹਨੇ ਦੇਖਿਆ ਤੁਰ ਫਿਰ ਕੇ ਸਿਸਟਮ ਕੀ ਉਦੋਂ ਕੈਸਾ ਦਾ ਨਹੀਂ ਗੱਲ, ਸੀਟਾਂ ਆਈਆਂ ਸੀ ਨਵੀਆਂ ਨਵੀਆਂ,
ਉਧਰ ਤਾਂ ਸਿਸਟਮ ਹੀ ਬੜਾ ਆਪਣੇ ਨਾਲ ਔਖਾ। ਇਹਨੇ ਤਾਂ ਹੱਥ ਮਾਰ ਕੇ ਹੱਥ ਧੋਤੇ ਹੋਣਗੇ।
ਕਾਹਨੂੰ ਧੋਤੇ।
ਹਾਂ
ਇਹਨੇ ਉਹ ਸੀਟਾਂ ਦੇਖੀਆਂ, ਕਹਿੰਦਾ ਬਾਂਗਰੋ ਦੱਸਦਾ ਗੱਲ।
ਹਾਂ
ਕਹਿੰਦਾ ਮੈਂ ਆਖਿਆ ਯਾਰ ਵੀ ਇਹ ਤਾਂ ਚਾਹ ਚੂ ਵਾਲਾ ਪ੍ਰੋਗਰਾਮ ਹੈ, ਚੁੱਲ੍ਹਾ ਕੋਈ ਇਹਨਾਂ ਦਾ।
ਅੱਛਾ।
ਕਹਿੰਦਾ ਮੈਂ ਪੁੱਠਾ ਮੁੜਿਆ।
ਹਾਂ
ਕਹਿੰਦਾ ਰਾਇਬਾਰੀ ਕਰਦੇ ਕਰਦੇ ਮੈਨੂੰ ਜੰਗਲ ਕੱਛ 'ਚ ਨਿਕਲ ਗਿਆ।
ਹੂੰ
ਕਹਿੰਦਾ ਮੈਂ ਆਖਿਆ ਆ ਕੇ ਮੁੰਡਾ ਕੁੱਟੂ।
ਅੱਛਾ।
ਕਹਿੰਦਾ ਮੈਂ ਆਖਿਆ ਮੁੰਡਾ ਕੁੱਟੂ, ਕਮਰੇ ਦੀ ਨਵੀਂ ਨਵੀਂ ਸਫਾਈ ਕਰੀ ਸੀ, ਸਫਾਈ ਵਾਲੇ ਬਿੰਦੇ ਬਿੰਦੇ ਆਉਂਦੇ ਸੀ।
ਹਾਂ।
ਕਹਿੰਦਾ ਮੈਂ ਬਲੇਟ ਕੇ ਨਿੱਕਰ ਰੋਸ਼ਨਦਾਨ ਚ ਸਿੱਟਣ ਲੱਗਾ ਤੇ ਪੱਖੇ ਦੇ ਫਰਸ਼ ਪੈ ਗਈ।
ਹੂੰ।
ਕਹਿੰਦਾ ਲਾਤਾ ਛਿੱਟਾ ਛਿੱਟਾ ਜਿਵੇਂ ਪੀਓਪੀ ਕਰੀ ਹੁੰਦੀ ਹੈ ਕੰਧਾਂ ਨਾਲ।
ਉਹ ਹੁੰਦਾ ਜੇ ਆ ਇੰਨਾ ਭੈੜਾ ਕੰਮ ਹੋ ਗਿਆ।
ਬਾਹਲਾ ਭੈੜਾ ਹੋਇਆ। ਕਹਿੰਦਾ ਜਦੋਂ ਮਾਰੇ ਮੁਸ਼ਕ, ਕਹਿੰਦਾ ਬੁੜਾ ਛੱਡ ਕੇ ਪੱਖਾ ਨਾਲ ਵਾਲੇ ਕਮਰੇ 'ਚ ਪਿਆ, ਫਾਉ ਕੋਈ ਪਵੇ ਨਾ।
ਓਹੋ। ਹਾਂ।
ਦਸ ਵੀਹ ਮਿੰਟਾਂ ਬਾਅਦ ਸਫਾਈ ਵਾਲਾ ਆਇਆ।
ਹਾਂ।
ਕਹਿੰਦਾ ਬਾਬਾ ਉਹ ਹੋ ਬੋ ਬਾਹਲੀ ਆਉਂਦੀ ਆ।
ਹਾਂ।
ਬੁੜਾ ਕਹਿੰਦਾ ਚੁੱਪ ਕਰਕੇ ਰੁਪਈਏ ਪੰਜਾਹ ਲੈ ਲੈ, ਮੇਰਾ ਮੁੰਡਾ ਕੁੱਟੂ, ਇਹਨੂੰ ਸਾਫ਼ ਕਰ ਦੇ।
ਅੱਛਾ।
ਉਹ ਕਹਿੰਦਾ ਸਾਫ਼ ਤਾਂ ਕਰ ਦੇਣਾ, ਵੀ ਰੁਪਈਆ ਸੌ ਮੈਥੋਂ ਲੈ ਲਿਆ ਕੋਲੋਂ।
ਹਾਂ। ਹਾਂ।
ਸਫਾਈ ਵਾਲਾ ਕਹਿੰਦਾ ਕਹਿੰਦਾ ਐਂ ਦੱਸਦੇ ਹੱਗਿਆ ਕਿਹੜੇ ਡਿਜ਼ਾਈਨ ਨਾਲ ਪਾਉਂਦੇ ਸੀ?
ਅੱਛਾ।
ਕਿ ਹਵਾਈ ਜਹਾਜ਼ ਸੀ ਪੰਜ ਨਾ ਕੰਧੇ ਲਵੇਟ
ਉਹ ਤਾਂ ਬੁੜੇ ਨੂੰ ਮੰਨਦਾ ਹੋਊ ਵੀ ਬੜੇ ਸਟਾਈਲ ਨਾਲ ਹੱਕਦੇ ਆ।
ਪੂਰਾ ਪੂਰਾ। ਉਸ ਤੋਂ ਬਾਅਦ ਦੂਜੇ ਦਿਨ ਬੁੜੇ ਦੀ ਕਰਾਈ ਟਿਕਟ, ਪਿੰਡ ਠੋਕਿਆ, ਦਿੱਲੀੋਂ ਰੋਲਦਾ ਖੁੱਲਦਾ ਯੂਨੀਅਨ ਨਾਲ ਰਲ ਕੇ ਪਿੰਡ ਆ ਗਿਆ।
ਹਾਂ। ਫਿਰ ਪਿੰਡ ਆ ਕੇ ਕੰਮ ਤੋਰਿਆ ਕਿਉਂਕਿ ਨਾ?
ਕੰਮ ਆ ਕੇ ਕਿਹੜਾ ਰੇਲ ਗੱਡੀਆਂ ਜਾਂਦੀਆਂ ਨਹੀਂ, ਅੱਧੀ ਇੱਥੇ ਭੌਂਕਦਾ ਫਿਰ ਹਰਾ ਵੱਢ ਲਿਆ ਕਰੇ, ਕੱਟੀ ਨੂੰ ਪਾ ਛੱਡਿਆ ਕਰੇ।
ਚਲ ਉਹ ਤਾਂ ਗੱਲ ਯਾਰ ਛੱਡ ਤੂੰ, ਤੂੰ ਮੇਰੇ ਤੇ ਆ।
ਹੂੰ। ਤੇਰੇ ਤੇ ਆ ਜਾਣਾ।
ਐ ਨਹੀਂ ਕਹਿੰਦਾ ਯਾਰ, ਮੇਰੀ ਗੱਲ ਸੁਣਾ।
ਸੁਣ।
ਵੀ ਬਾਹਰ ਜਾਣ ਬਾਰੇ ਮੈਂ ਕੀ ਸੋਚਾਂ, ਊਂ ਤਾਂ ਮੈਂ ਵੀ ਜਹਾਜ਼ ਜੂਝ ਬਥੇਰੇ ਚੜਾਏ ਆ।
ਜੀ ਕਰਦਾ।
ਜਹਾਜ਼ ਚੜਾਏ ਆ ਊਂ ਤਾਂ ਮੈਂ।
ਅੱਛਾ ਜੀ।
ਊਂ ਨਹੀਂ, ਉਹ ਨਹੀਂ, ਉਵੇਂ ਨਹੀਂ ਚੜਾਏ, ਸਮਾਧਾਂ ਦੇ ਚੜਾਏ ਹੋਏ ਆ।
ਹੂੰ। ਅੱਛਾ, ਉਹ ਰਬੜ ਦੇ ਰਬੜ ਦੇ ਬਾਪੇ ਸਮਾਜਾਂ ਚ ਉੱਡੀ ਜਾਂਦੇ।
ਹਾਂ, ਰਬੜ ਦੇ, ਰਬੜ ਦੇ। ਸਮਾਧਾਂ ਤੇ ਤਾਂ ਉੱਡਦੇ ਨਹੀਂ।
ਹੋਰ ਬਾਹਰ ਜਾਣ ਦੀ ਸਲਾਹ ਹੈ?
ਹਾਂ।
ਤੇਰਾ ਉੱਥੇ ਲੋਟ ਨਹੀਂ ਵੱਜਣਾ, ਪੜਿਆ ਘੱਟਾਂ।
ਕਿਵੇਂ? ਉਹ ਯਾਰ ਮੇਰੇ ਤੋਂ ਵੱਧ ਕੌਣ ਕੌਣ ਪੜਿਆ?
ਇੱਕ ਚ ਦੋ ਪਾਈ ਜਾਂਦੇ ਆ, ਦੱਸ।
ਇੱਕ ਚ ਦੋ ਨਾ, ਇਹ ਤਾਂ ਧੱਕੇ ਵਾਲਾ ਕੰਮ ਆ।
ਪੈਂਦੇ ਆ।
ਕਿਵੇਂ?
ਇੱਕ ਤੇ ਦੋ ਤਿੰਨ।
ਅੱਛਾ, ਮੈਂ ਕਿਤੇ ਊਂ ਕਹਿ।
ਪੜ੍ਹੇ ਹੈ ਨਹੀਂ।
ਠੀਕ ਆ ਠੀਕ ਆ, ਤੂੰ ਤਾਂ ਯਾਰ ਸਵਾਲ ਹੀ ਹੋਰ ਪੁੱਛਦਾ।
ਦੇਖ।
ਤੂੰ ਐਂ ਦੱਸ ਓ ਯਾਰ, ਗਾਹਾਂ ਮੈਨੂੰ ਦਿੱਲੀ ਦੁੱਲੀ ਤਾਂ ਨਹੀਂ ਕੋਈ ਰੋਕਦਾ?
ਹੂੰ। ਜਿੱਦੀ ਤਾਂ ਕੀ ਰੋਕਣਾ ਜੇ ਕੋਈ ਨਸ਼ਾ ਨਾ ਹੋਵੇ।
ਨਸ਼ਾ ਕਿੱਥੇ ਯਾਰ ਮੇਰੇ ਕੋਲ ਨਸ਼ਾ, ਮੈਂ ਮੂੰਹ ਤੇ ਨਹੀਂ ਧਰਦਾ ਯਾਰ।
ਲੱਗਦਾ ਮੂੰਹ ਤੋਂ।
ਨਹੀਂ।
ਫੇਰ ਚੰਗੀ ਗੱਲ ਆ।
ਹਾਂ, ਤੂੰ ਜਾਏਂ ਕਰ, ਤੇਰੇ ਲਿੰਕ ਲੁੰਕ ਹੋਣਗੇ, ਤੂੰ ਮੈਨੂੰ ਲੈ ਜਾ।
ਲਿੰਕ ਬੜੇ ਨੇ।
ਬਸ ਫਿਰ ਮੈਨੂੰ ਲੈ ਜਾ।
ਬਸ ਤੈਨੂੰ ਉੱਥੇ ਕੁਲਫੀਆਂ ਵਾਲੀ ਦੁਕਾਨ ਤੇ ਜਾਣ ਸਾਰ ਲੱਗ ਜੀ, ਤੈਨੂੰ ਉੱਥੇ ਪਰਚੀ ਬਣਾ ਕੇ ਦੇ ਦੂੰ।
ਕੁਲਫੀਆਂ ਵਾਲੀ ਦੁਕਾਨ ਤੇ ਨਹੀਂ ਲੱਗਦਾ ਮੈਂ।
ਹੋਰ ਪੰਜ ਬੁੱਧੀ ਸਮੁੰਦਰੀ ਜਹਾਜ਼ ਬਣਾਏਗਾ।
ਵੱਡਾ ਬਿਜ਼ਨਸ ਕਰਨਾ, ਟਾਇਰਾਂ ਵਾਲਾ, ਟਾਇਰਾਂ ਵਾਲਾ ਕੰਮ ਖੋਲਾਂਗੇ ਉੱਥੇ।
ਜੇ ਵੱਡਾ ਬਿਜ਼ਨਸ ਕਰਨਾ ਤਾਂ ਫਿਰ ਹਬਸ਼ੀਆਂ ਦੇਸ਼ ਜਾ,
ਹਾਂ। ਕੀ ਹਬਸ਼ੀਆਂ ਦੇ ਜਾ?
ਕਾਰਖਾਨੇ ਵੱਡੇ ਉੱਥੇ ਹੈ ਨਾ।
ਓਏ ਉਵੇਂ ਨਹੀਂ ਯਾਰ, ਵੀ ਬਿਜ਼ਨਸਮੈਨ ਬਣਨਾ ਆਪਾਂ।
ਹਾਂ। ਬਿਜ਼ਨਸਮੈਨ।
ਹਾਂ, ਬਿਜ਼ਨਸਮੈਨ।
ਕਾਹਦਾ ਇਰਾਦਾ?
ਹੈਂ?
ਕਾਹਦਾ ਇਰਾਦਾ?
ਵੀ ਆਹ ਤੇਰਾ ਕੋਈ ਜਾਂ ਲੱਕੜ ਦੇ ਘਰ ਬਣਾਉਣ ਲੱਗ ਜਗੇ, ਜਾਂ ਤੇਰਾ ਟਾਇਰਾਂ ਦਾ ਕੰਮ ਹੋ ਗਿਆ।
ਅੱਛਾ, ਕਬਾੜ ਦੀ ਦੁਕਾਨ ਕਰ ਲਿਆ ਪਿੰਡ, ਬਾਹਰ ਬਹੁਤ ਮੰਗ ਆ।
ਹਾਂ। ਹਾਂ, ਬਹੁਤ ਸੋਹਣੀ ਗੱਲ ਦੱਸੀ ਹੈ।
ਮਿੱਠੂ ਕਬਾੜੀਆ ਬਣ ਗਿਆ।
ਹਾਂ, ਕਬਾੜੀਆ ਬਣ ਗਿਆ। ਇਹ ਕੋਈ ਕੰਮ ਹੈ ਯਾਰ? ਤੂੰ ਚੱਜ ਦਾ ਕੰਮ ਦੱਸ ਇਹ।
ਜਾਂ ਹੋ ਜੂ ਕਰ, ਬਾਹਰ ਬਹੁਤ ਜਾਂਦੀਆਂ ਰਾਜਸਥਾਨ, ਜੂਸ ਵਾਲੀ ਰੇਹੜੀ ਬਣਾ ਲਿਆ ਕਰ।
ਹਾਂ। ਹਾਂ, ਬਹੁਤ ਸੋਹਣਾ ਕੰਮ ਹੈ। ਇਹ ਕਿਹੜਾ ਕੰਮ ਹੈ?
ਮਾਰਾ ਜੱਟ
ਤੂੰ ਯਾਰ ਚੱਜ ਦਾ ਜਾਂ ਇੱਥੇ ਮੈਨੂੰ ਚੱ- ਚੱਜ ਦਾ ਕੰਮ ਹੋਰ ਕਰਕੇ ਦੇ ਦੇ ਫਿਰ।
ਚੱਜ ਦਾ ਹੋਰ ਤੈਨੂੰ ਨਾਲੇ ਕੋਈ ਖਰਚਾ ਨਹੀਂ ਫਰਚਾ ਨਹੀਂ, ਨਾਲੇ ਨਿੱਤ ਨਵੀਂ ਬੁੜੀ ਦੇਖਣੀ, ਸਲਾਈ ਮਸ਼ੀਨਾਂ ਲੋਟ ਕਰਨ ਲੱਗ ਜਾਓ ਚੁੱਪ ਕਰ।
ਹੂੰ, ਇਹ ਵੀ ਨਹੀਂ ਕੰਮ।
ਕੱਲਾ ਤੇਲ ਦੇਣਾ, ਹੋਰ ਕੁਛ ਨਹੀਂ ਦੇਣਾ, ਕੱਲਾ ਪੇਚ ਕਾਸਾ।
ਨਾ ਨਾ, ਉਹ ਫਿੱਟ ਹੀ ਨਹੀਂ ਯਾਰ ਤੇਰਾ ਕੰਮ। ਹੋਰ ਸਕੀਮਾਂ ਦੇਈ ਚੱਲ ਮੈਨੂੰ, ਅੱਗੇ ਅੱਗੇ ਦੱਸੀ ਚੱਲ।
ਹੋਰ ਐਂ ਕਰ, ਹਜ਼ਾਰ ਰੁਪਏ ਕਿੱਲੋ ਨੂੰ ਵੀ ਨਹੀਂ ਮਿਲਦਾ ਪਲਿਓਰ।
ਹਾਂ, ਕੀ ਭੁੱਕੋ ਭੁੱਕੀ?
ਹਾਂ, ਭੁੱਕੀ ਨਹੀਂ, ਸਿਆਲ ਚ ਬਾਰੀ ਨਹੀਂ ਆਉਂਦੀ, ਸ਼ੌਰਾਂ ਤੋਂ ਮਖਿਆਲ ਚੋ ਕੇ ਵੇਚ ਲਿਆ।
ਹਾਂ, ਉਹ ਲੈ ਮਖਿਆਲ ਯਾਰ, ਮਖਿਆਲ ਕੋਈ ਗੱਲ ਆ?
ਥੋੜਾ ਤੈਨੂੰ ਦੱਸ ਦੂੰ, ਬੀੜੀ ਪੀ ਕੇ ਚੋਲਿਆ ਕਰੀ, ਮੱਖੀ ਇੱਕ ਨਹੀਂ ਲੜਦੀ।
ਹੂੰ, ਨਾ ਇਹ ਵੀ ਨਹੀਂ ਫਿੱਟ ਬਈ, ਇਹ ਮਹਿਕਮਾ ਵੀ ਕੈਂਸਲ ਕਰਤਾ।
ਮਾਰਿਆ ਕੰਮ ਐਡੂ ਵੀ ਚੰਗਾ। ਅੱਛਾ।
ਹੂੰ।